ਨਾਮ ਦੱਸ ਦਿਓ ਤੁਸੀਂ ਕੀ ਆ?
ਹਾਂਜੀ, ਪ੍ਰਿੰਸ ਪ੍ਰਿੰਸ ਕੰਬੋਜ।
ਨਹੀਂ ਤੇ ਹੋਇਆ ਕਿੱਦਾਂ ਜੀ?
ਉਹ ਇਹ ਇਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ ਤਾਂ ਉਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਦਾ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ ਵਿੱਚ?
ਨਹੀਂ, ਬੱਚੇ ਦੀ ਹੈ ਜੀ।
ਬਚਾਅ ਹੋਇਆ?
ਹਾਂਜੀ,
ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ।
ਠੀਕ ਹੈ। ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਨਾਮ ਦੱਸ ਦਿਓ ਤੁਸੀਂ ਕੀ ਆ?
ਹਾਂਜੀ, ਪ੍ਰਿੰਸ ਪ੍ਰਿੰਸ ਕੰਬੋਜ।
ਨਹੀਂ ਤੇ ਹੋਇਆ ਕਿੱਦਾਂ ਜੀ?
ਉਹ ਇਹ ਇਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ ਤਾਂ ਉਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਦਾ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ ਵਿੱਚ?
ਨਹੀਂ, ਬੱਚੇ ਦੀ ਹੈ ਜੀ।
ਬਚਾਅ ਹੋਇਆ?
ਹਾਂਜੀ,
ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ।
ਠੀਕ ਹੈ। ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਨਾਮ ਦੱਸ ਦਿਓ ਤੁਸੀਂ ਕੀ ਆ?
ਹਾਂਜੀ, ਪ੍ਰਿੰਸ ਪ੍ਰਿੰਸ ਕੰਬੋਜ।
ਨਹੀਂ ਤੇ ਹੋਇਆ ਕਿੱਦਾਂ ਜੀ?
ਉਹ ਇਹ ਇਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ ਤਾਂ ਉਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਦਾ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ ਵਿੱਚ?
ਨਹੀਂ, ਬੱਚੇ ਦੀ ਹੈ ਜੀ।
ਬਚਾਅ ਹੋਇਆ?
ਹਾਂਜੀ,
ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ।
ਠੀਕ ਹੈ। ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਨਾਮ ਦੱਸ ਦਿਓ ਤੁਸੀਂ ਕੀ ਆ?
ਹਾਂਜੀ, ਪ੍ਰਿੰਸ ਪ੍ਰਿੰਸ ਕੰਬੋਜ।
ਨਹੀਂ ਤੇ ਹੋਇਆ ਕਿੱਦਾਂ ਜੀ?
ਉਹ ਇਹ ਇਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ ਤਾਂ ਉਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ, ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਦਾ ਉਹਨਾਂ ਨੇ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ ਵਿੱਚ?
ਨਹੀਂ, ਬੱਚੇ ਦੀ ਹੈ ਜੀ।
ਬਚਾਅ ਹੋਇਆ?
ਹਾਂਜੀ,
ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ।
ਠੀਕ ਹੈ। ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਨਾਮ ਦੱਸ ਦਿਓ ਤੁਸੀਂ ਕੀ ਆ?
ਹਾਂਜੀ, ਪ੍ਰਿੰਸ ਪ੍ਰਿੰਸ ਕੰਬੋਜ।
ਨਹੀਂ ਤੇ ਹੋਇਆ ਕਿੱਦਾਂ ਸੀ ਵਾਕਿਆ?
ਉਹ ਇਹ ਇਦਾਂ ਸਰ, ਇੱਥੇ ਬ੍ਰੇਕ ਫੇਲ ਹੋਈ ਹੈ ਜਦੋਂ ਉਤਰ ਰਹੇ ਸੀ ਤੇ ਬ੍ਰੇਕ ਫੇਲ ਹੋਈ ਹੈ ਤਾਂ ਉਦਾਂ ਮੰਨ ਲਓ ਡਰਾਈਵਰ ਦੇ ਤੁਹਾਨੂੰ ਪਤਾ ਹੀ ਹੈ ਬ੍ਰੇਕ ਫੇਲ ਹੋਈ ਹੈ ਤੇ ਕੀ ਬੰਦੇ ਦਾ ਉਹਨਾਂ ਦਾ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਸੀ ਕਹਿੰਦੇ?
ਨਹੀਂ ਨਹੀਂ, ਡਰਾਈਵਰ ਨਹੀਂ ਕੀਤੀ ਜੀ।
ਅੱਛਾ, ਕਿੰਨੇ ਜਵਾਨ ਸੀ ਤੁਹਾਡੇ ਪੰਜਾਬ ਪੁਲਿਸ ਦੇ?
ਅਸੀਂ ਤੇਰਾਂ ਜਾਣ ਸੀ।
ਤੇਰਾਂ ਜਣੇ।
ਹਾਂਜੀ।
ਤੇ ਕਿੰਨੇ ਜਣਿਆਂ ਨੂੰ ਸੱਟਾਂ ਲੱਗੀਆਂ ਉਹਦੇ ਵਿੱਚ?
ਨਹੀਂ, ਬੱਚੇ ਦੀ ਹੈ ਜੀ। ਓਕੇ, ਹਾਂਜੀ, ਬਚਾਇਆ।
ਬਚਾਅ ਹੋਇਆ? ਤੇ ਜਾਨੀ ਆ- ਆਮ ਲੋਕਾਂ ਦਾ ਹੋਇਆ ਜਿਹੜੇ ਲੋਕਾਂ ਦੇ ਵਿੱਚ?
ਨਹੀਂ ਨਹੀਂ, ਇੱਕ ਦੇ ਉਹ ਸਕੂਟੀ ਉੱਥੇ ਅੜੀ ਸੀ, ਉਹਨਾਂ ਦੇ ਸੱਟ ਜ਼ਰੂਰ ਲੱਗੀ, ਬਾਕੀ ਬਚਾਈ।
ਠੀਕ ਹੈ। ਕਿਹੜੇ ਫਿਰੋਜ਼ਪੁਰ ਬੈਲਟ ਦੇ ਹੋ ਤੁਸੀਂ?
ਹਾਂਜੀ ਹਾਂਜੀ, ਫਿਰੋਜ਼ਪੁਰ।
ਠੀਕ ਹੈ।